ਸਾਰੇ ਪਤਵੰਤੇ ਸੱਜਣਾਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਬਾਏ, ਨਮਸਤੇ, ਸਲਾਮ। ਮੇਰੇ ਵੀਰੋ, ਗੱਲ ਕਰਨ ਜਾ ਰਹੇ ਹਾਂ ਜੋ ਇੱਕ ਕਾਨੂੰਨ ਸੈਂਟਰ ਸਰਕਾਰ ਨੇ ਬਣਾਇਆ ਸੀ ਗੱਡੀਆਂ ਦੇ ਪ੍ਰਤੀ ਕਿ ਡੀਜ਼ਲ ਵਾਲੀਆਂ ਗੱਡੀਆਂ ਦਸ ਸਾਲ ਲਈ ਚੱਲਣਗੀਆਂ, ਉਸ ਤੋਂ ਬਾਅਦ ਬੰਦ ਕਰ ਦਿੱਤੀਆਂ ਜਾਣਗੀਆਂ ਅਤੇ ਪੈਟਰੋਲ ਵਾਲੀਆਂ ਗੱਡੀਆਂ ਪੰਦਰਾਂ ਸਾਲ ਲਈ ਚੱਲਣਗੀਆਂ, ਉਸ ਤੋਂ ਬਾਅਦ ਬੰਦ ਕਰ ਦਿੱਤੀਆਂ ਜਾਣਗੀਆਂ। ਜੋ ਕਿ ਇਹ ਕਾਨੂੰਨ ਬਹੁਤ ਨਿਹਾਇਤ ਹੀ ਮਾੜਾ ਕਾਨੂੰਨ ਸੀ ਗੱਡੀਆਂ ਵਾਲਿਆਂ ਵਾਸਤੇ ਅਤੇ ਜ਼ਿਆਦਾ ਹੀ ਨਿਹਾਇਤ ਮਾੜਾ ਕਾਨੂੰਨ ਸੀ, ਕਿਉਂਕਿ ਵੇਖੋ ਮੇਰੇ ਵੀਰਿਓ, ਪਹਿਲੀ ਗੱਲ ਹੈ, ਗੱਡੀ ਲੈਣ ਦਾ ਕਿਸੇ ਦਾ ਸੁਪਨਾ ਹੋਵੇ ਅਤੇ ਉਹ ਸੁਪਨੇ ਨੂੰ ਪੂਰਾ ਸਾ ਸਾਕਾਰ ਕਰਦਿਆਂ ਬੜੀ ਮਿਹਨਤ ਕਰਨੀ ਪੈਂਦੀ ਆ ਅਤੇ ਬੜਾ ਟਾਈਮ ਲੱਗਦਾ, ਫਿਰ ਜਾ ਕੇ ਇਨਸਾਨ ਗੱਡੀ ਲੈਂਦਾ। ਪਰ ਤੁਸੀਂ ਆਪਣੀ ਗੱਡੀ ਜਿਹੜੀ ਜੇ ਨਾ ਆਪਣੇ ਪੁੱਤਾਂ ਤੋਂ ਵੀ ਵੱਧ ਪਿਆਰੀ ਰੱਖਦੇ ਜੇ, ਸਮੇਂ ਸਮੇਂ 'ਤੇ ਮੇਨਟੇਨ ਕਰਦੇ ਹੋ, ਸਭ ਕੁਝ ਕਰਦੇ ਹੋ। ਤੁਹਾਨੂੰ ਪਤਾ ਨਾ ਤੁਹਾਡੀ ਗੱਡੀ ਕਿੱਦਾਂ ਦੀ ਆ ਅਤੇ ਵਧੀਆ ਚੱਲ ਰਹੀ ਆ। ਪਰ ਸਰਕਾਰਾਂ ਇਹਦੇ ਪ੍ਰਤੀ ਇਹੋ ਜਿਹੇ ਗਲਤ ਫੈਸਲੇ ਲੈ ਕੇ ਲੋਕਾਂ ਦੇ ਜਨਜੀਵਨ ਨੂੰ ਅਸਤ ਵਿਅਸਤ ਕਰਨਾ ਚਾਹੁੰਦੀ ਸੀ ਅਤੇ ਉਹ ਉਹਨਾਂ ਕੰਪਨੀਆਂ ਨੂੰ ਫਾਇਦਾ ਪਹੁੰਚਾਉਣਾ ਚਾਹੁੰਦੀ। ਇਹ ਸਰਕਾਰ ਲੋਕ ਮਾਰੂ ਨੀਤੀਆਂ ਬਣਾ ਕੇ ਹਮੇਸ਼ਾ ਹੀ ਕੰਪਨੀਆਂ ਨੂੰ ਫਾਇਦਾ ਪਹੁੰਚਾਉਣੀਆਂ ਚਾਹੁੰਦੀਆਂ ਨੇ। ਪਰ ਮੈਂ ਸਲਾਮ ਕਰਦਾ ਸੁਪ੍ਰੀਮ ਕੋਰਟ ਨੂੰ, ਜਿਨ੍ਹਾਂ ਨੇ ਇੱਕ ਬਹੁਤ ਹੀ ਵਧੀਆ ਜਨਤਾ ਦੇ ਪ੍ਰਤੀ ਇਤਿਹਾਸਕ ਫੈਸਲਾ ਲਿਆ ਵਾ ਕਿ ਇਹ ਜੋ ਗੱਡੀਆਂ ਨੇ ਜਿਹੜੀਆਂ ਦਸ ਸਾਲ ਪੁਰਾਣੀਆਂ, ਪੰਦਰਾਂ ਸਾਲ ਪੁਰਾਣੀਆਂ, ਇਹ ਬੰਦ ਨਹੀਂ ਹੋਣਗੀਆਂ, ਉਸੇ ਤਰ੍ਹਾਂ ਹੀ ਚੱਲਦੀਆਂ ਰਹਿਣਗੀਆਂ। ਬਾਕੀ ਜੇ ਕੋਈ ਸਰਕਾਰ ਨੇ ਕੋਈ ਕਾਨੂੰਨ ਕੱਢਿਆ ਹੋਵੇ, ਇਹਦੇ 'ਚ ਰਜਿਸਟ੍ਰੇਸ਼ਨ ਕਰਾਉਣੀ ਪਵੇ ਜਾਂ ਕੁਛ ਕਰਾਉਣਾ ਪਵੇ, ਉਹ ਚੰਦ ਪੈਸੇ ਖਰਚ ਕੇ ਤਾਂ ਤੁਸੀਂ ਫਿਰ ਉਹ ਆਪਣੀਆਂ ਗੱਡੀਆਂ ਉਸੇ ਤਰ੍ਹਾਂ ਚਲਾ ਸਕਦੇ ਹੋ। ਮੈਂ ਸੁਪ੍ਰੀਮ ਕੋਰਟ ਦਾ ਧੰਨਵਾਦ ਕਰਦਾ ਅਤੇ ਜਨਤਾ ਵੀ ਇਸ ਫੈਸਲੇ ਦੀ, ਸੁਪ੍ਰੀਮ ਕੋਰਟ ਦੇ ਦੀ ਸ਼ਲਾਘਾ ਕਰਦੀ ਆ। ਗੁੱਡ ਬਾਏ ਜੀ।